ਹੁਣੇ ਤੁਹਾਡੇ ਵੀ ਲੋ ਕੰਡੇ ਖੜੇ ਹੋ ਜਾਣਗੇ ਕਿ ਆਖਿਰਕਾਰ ਅੱਜ ਦਾ ਸਮਾਂ ਆਪਣੇ ਗਵਾਂਡੀਆਂ ਦੇ ਉੱਤੇ ਵੀ ਯਕੀਨ ਕਰਨ ਦਾ ਨਹੀਂ ਹੈ ਜੇ ਉਹ ਜੇਕਰ ਤੁਹਾਨੂੰ ਇਸ ਗਵਾਂਡੀ ਦੀ ਕਰਤੂਤ ਦੱਸਾਂਗੇ ਤਾਂ ਤੁਹਾਡਾ ਵੀ ਗੁੱਸਾ ਜਿਹੜਾ ਸਤਵੇਂ ਅਸਮਾਨ ਦੇ ਉੱਤੇ ਪਹੁੰਚ ਜਾਏਗਾ ਕਿਉਂਕਿ ਇਸ ਤੇ ਘਰ ਦੇ ਵਿੱਚ ਉਲਾਦ ਨਹੀਂ ਹੁੰਦੀ ਸੀ ਤੇ ਇਸ ਤੇ ਗਵਾਂਡਣ ਦੇ ਤਿੰਨ ਬੱਚੇ ਸਨ ਤਾਂ ਤੀਜਾ ਬੱਚਾ ਇਸ ਗਵਾਂਡੀ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਸਾਨੂੰ ਦੇ ਦਿੱਤਾ ਜਾਵੇ ਸਾਡੀ ਝੋਲੀ ਪਾ ਦਿੱਤਾ ਜਾਏ ਪਰ ਇਹ ਲੜਕੀ ਜਿਸ ਦਾ ਕੀ ਕਤਲ ਕੀਤਾ ਗਿਆ ਇਹ ਸਾਫ਼ ਤੌਰ ਤੇ ਮਨ੍ਹਾ ਕਰਦੀ ਸੀ ਕਿ ਮੈਂ ਆਪਣਾ ਬੱਚਾ ਕਿਸੇ ਨੂੰ ਨਹੀਂ ਦੇਣਾ ਜਿਸ ਤੋਂ ਬਾਅਦ ਇਹ ਗਵਾਂਡੀ ਗੁੱਸੇ ਦੇ ਵਿੱਚ ਆ ਜਾਂਦਾ ਹੈ ਤੇ ਬੜੀ ਪਲੈਨਿੰਗ ਦੇ ਤਹਿਤ ਜੋ ਹੈ ਇਸ ਔਰਤ ਨੂੰ ਮੌਤੇ ਘਾਟ ਉਤਾਰ ਦਿੱਤਾ ਜਾਂਦਾ ਤਾਂ ਬੀਤੇ ਦਿਨੀ ਖਬਰ ਸਾਹਮਣੇ ਆਈ ਸੀ ਕਿ ਇੱਕ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਕਿ ਉਸ ਦੀ ਪਤਨੀ 5 ਮਹੀਨੇ ਦੇ ਬੱਚੇ ਨੂੰ ਲੈ ਕੇ ਘਰੋਂ ਨਿਕਲੀ ਸੀ ਪਰ ਘਰੇ ਨਹੀਂ ਪਹੁੰਚੀ ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰਦੀ ਹੈ ਤੇ ਫਿਰ ਪਤਾ ਲੱਗਦਾ ਹੈ ਕਿ ਇਸ ਦੇ ਗਵੰਡੀ, ਰਾਹੁਲ ਤੇ ਗੁਲਸ਼ਨ ਦੇ ਕੋਲ ਕੋਈ ਬੱਚਾ ਨਹੀਂ ਸੀ ਤੇ ਗਵੰਡੀ ਉਸ ਦੀ ਪਤਨੀ ਨੂੰ ਕਹਿੰਦੇ ਸਨ ਕਿ ਉਸ ਦੇ ਕੋਲ 3 ਬੱਚੇ ਨੇ ਅਤੇ ਇਹ ਛੋਟਾ ਲੜਕਾ ਗੁਲਸ਼ਨ ਨੂੰ ਦੇਣ ਦਾ ਦਬਾਅ ਪਾਉਂਦੇ ਸਨ ਤਾਂ ਪੁਲਿਸ ਇਸ ਮਾਮਲੇ ਦੀ छानबीन ਕੀਤੀ ਤਾਂ ਉਸ ਵੇਲੇ ਸਬਦਾ ਖੁਲਾਸਾ ਹੋਇਆ ਕਿ ਜਦੋਂ ਇਹ ਔਰਤ ਪਿੰਡ ਜਾ ਰਹੀ ਸੀ ਤਾਂ ਇੱਕ ਔਰਤ ਮੁਲਜ਼ਮ ਸੁਨੀਤਾ ਰਾਣੀ ਉਸ ਨੂੰ ਰਸਤੇ ਦੇ ਵਿੱਚ ਹੀ ਮਿਲ ਜਾਂਦੀ ਹੈ ਬੱਚੇ ਅਤੇ ਉਸ ਨੂੰ ਗੱਲਾਂ ਦੇ ਵਿੱਚ ਲਾ ਕੇ ਪਿੰਡ ਸਹੌੜੀ ਕੰਡੀ ਲੈ ਜਾਂਦੇ ਨੇ ਜਿਸ ਤੇ ਰਾਹੁਲ ਦੇ ਵੱਲੋਂ ਜੋ ਹੈ ਬੱਚਿਆਂ ਨੂੰ ਖੋ ਕੇ ਕੁਲਸ਼ਨ ਨੂੰ ਦਿੱਤਾ ਜਾਂਦਾ ਹੈ ਤੇ ਉਹ ਔਰਤ ਨੂੰ ਜੰਗਲਾਂ ਦੇ ਵਿੱਚ ਲੈ ਜਾਂਦੇ ਨੇ ਜਦੋਂ ਔਰਤ ਆਪਣੇ ਬੱਚੇ ਨੂੰ ਲੈਣ ਦੀ ਜਿੱਦ ਕਰਦੀ ਹੈ ਤੇ ਇਸ ਦਰਮਿਆਨ ਉਸ ਮੁਲਜ਼ਮ ਰਾਹੁਲ ਦੇ ਵੱਲੋਂ ਇਸ ਔਰਤ ਦੇ ਸਿਰ ਦੇ ਵਿੱਚ ਪੱਥਰ ਮਾਰ ਦਿੱਤਾ ਜਾਂਦਾ ਹੈ ਤੇ ਫਿਰ ਲਹੂ ਲੋਹਾਨ ਹੋਈ ਇਸ ਔਰਤ ਨੂੰ ਉਸਦੀ ਹੀ ਚੁੰਨੀ ਦੇ ਨਾਲ ਗਲਾ ਘੋਟ ਕੇ ਮਾਰ ਦਿੱਤਾ ਜਾਂਦਾ ਹੈ ਤਾਂ ਪੁਲਿਸ ਦੇ ਵੱਲੋਂ ਚਾਰ ਮੁਲਜ਼ਮਾ ਰਾਹੁਲ ਉਸਦੀ ਪਤਨੀ ਗੁਲਸ਼ੀਨ ਅਤੇ ਦੋ ਨਰਿੰਦਰ ਭਾਟਿਆ ਤੇ ਇੱਕ ਉਸਦੀ ਪਤਨੀ ਨਰਿੰਦਰ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਮਾਮਲਾ ਦਰਜ ਕਰਕੇ ਜਾਂਚ ਪੜਤਾਲ ਜੋ ਹੈ ਕੀਤੀ ਜਾ ਰਹੀ ਹੈ ਤਾਂ ਹੁਸ਼ਿਆਰਪੁਰ ਪੁਲਿਸ ਤੇ ਹੱਥ ਇਹ ਵੱਡੀ ਕਾਮਯਾਬੀ ਲੱਗੀ ਹੈ ਜਿਨ੍ਹਾਂ ਨੇ ਔਰਤ ਦੇ ਅੰਨੇ ਕਤਲ ਕੇਸ ਤੋਂ ਪਰਦਾ ਚੁੱਕ ਦਿੱਤਾ ਹੈ ਤੇ ਕਾਤਲ ਵੀ ਕੋਈ ਹੋਰ ਨਹੀਂ ਬਲਕਿ ਗਵਾਂਢੀ ਨਿਕਲੇ ਬੱਚੇ ਦੀ ਖੁੰਦਕ ਰੱਖਦੇ ਸਨ ਕਿਉਂਕਿ ਘਰ ਦੇ ਵਿੱਚ ਔਲਾਦ ਨੇ ਮੂੰਹ ਨਹੀਂ ਦਿਖਾਇਆ ਸੀ ਬੱਚਾ ਨਹੀਂ ਹੋ ਰਿਹਾ ਸੀ ਜਿਸ ਤੋਂ ਬਾਅਦ ਗਵੰਡਨ ਨੂੰ ਕਿਹਾ ਕਿ ਤੁਸੀਂ ਆਪਣਾ ਬੱਚਾ ਮੈਨੂੰ ਦੇ ਦਿਓ ਪਰ ਗਵੰਡਨ ਨਾ ਮੰਨੀ ਤਾਂ ਫੇਰ ਬਹਾਨੇ ਦੇ ਨਾਲ ਗਵੰਡਨ ਨੂੰ ਬਾਹਰ ਬੁਲਾਇਆ ਤੇ ਫੇਰ ਉਸੇ ਹੱਥੋਂ ਬੱਚਾ ਖੋ ਲਿਆ ਬੱਚਾ ਖੋਣ ਤੋਂ ਬਾਅਦ ਉਹ ਔਰਤ ਨੇ ਵਿਰੋਧ ਕੀਤਾ ਤਾਂ ਸਰ ਦੇ ਵਿੱਚ ਪੱਥਰ ਮਾਰ ਦਿੱਤਾ ਤੇ ਫੇਰ ਉਸੇ ਦੀ ਚੁੰਨੀ ਦੇ ਨਾਲ ਗਲਾ ਘੋਟ ਕੇ ਉਸ ਨੂੰ ਜੰਗਲਾਂ ਦੇ ਵਿੱਚ ਸੁੱਟ ਦਿੱਤਾ ਇੱਕ ਮਿਤੀ 24 ਤਨ 24 ਨੂੰ ਐਸ ਐਚਓ ਹਾਜੀਪੁਰ ਨੂੰ ਇੱਕ ਇਨਫਾਰਮੇਸ਼ਨ ਮਿਲੀ ਇੱਕ ਅਨ ਆਈਡੈਂਟੀਫਾਈਡ ਡੈੱਡ ਬੋਡੀ ਲੇਡੀ ਦੀ ਜੁਗਿਆਲ ਪਿੰਡ ਦੇ ਨੇੜੇ ਜੰਗਲਾਂ ਦੇ ਵਿੱਚ ਪਈ ਹੈ ਔਰ ਅਸੀਂ ਤੁਰੰਤ ਇਹਨਾਂ ਦੇ ਮੇਰੇ ਨੋਟਿਸ 'ਚ ਲਿਆਂਦਾ ਅਸੀਂ ਉੱਥੇ ਪਹੁੰਚ ਕੇ ਵੈਰੀਫਾਈ ਕੀਤਾ ਉਸ ਦੀ ਪਛਾਣ ਨਹੀਂ ਹੋਈ ਅਸੀਂ ਉਸ ਨੂੰ ਉਸ ਦੀ ਪਛਾਣ ਲਈ ਜਿਸ ਦਾ ਕਿ ਉਸ ਲੇਡੀ ਦਾ ਬਹੁਤ ਹੀ ਬਰੂਟਲੀ ਤਰੀਕੇ ਨਾਲ ਮਰਡਰ ਕੀਤਾ ਹੋਇਆ ਸੀ ਅਸੀਂ ਪਛਾਣ ਲਈ ਉਹਨੂੰ ਮਾਰਸ਼ਰੀ ਦੇ ਵਿੱਚ ਰੱਖਿਆ ਔਰ ਵਕ ਵਕ ਵਟਸਐਪ ਗਰੁੱਪਸ ਔਰ ਨਾਲ ਦੇ ਜਿਹੜੇ ਡਿਸਟ੍ਰਿਕਟਸ ਹੈਗੇ ਨੇ ਆਪਣਾ ਜ਼ਿਲ੍ਹਾ ਔਰ ਹਿਮਾਚਲ ਪ੍ਰਦੇਸ਼ ਦੇ ਉਨਾ ਔਰ ਕਾਂਗੜਾ ਜ਼ਿਲ੍ਹਾ ਇਹਨਾਂ ਦੇ ਸਾਰਿਆਂ ਦੇ ਨੋਟਿਸ 'ਚ ਲਿਆਂਦਾ ਆਂ ਆਂ ਫੋਟੋ ਪ੍ਰੈਸ ਤੋਂ ਸਰਕੂਲਰ ਕੀਤਾ ਕੱਲ ਸ਼ਾਮ ਨੂੰ ਹੀ ਇਸਦੀ ਪਛਾਣ ਹੋ ਗਈ ਜਿਸ ਦਾ ਨਾਮ ਸੁਮੇਤਾ ਪਤਨੀ ਨਰਿੰਦਰ ਸਿੰਘ ਵਸੀ ਪਬਨਾਲ ਸੀ ਇਸ ਦੇ ਪਤੀ ਦੇ ਮੁਤਾਬਕ ਇਹ ਮਿਤੀ 23 23 ਤੈਨ ਨੂੰ ਕਰੋ ਆਪਣੇ ਪੇਕੇ ਗਈ ਸੀ ਲੇਕਿਨ ਉੱਥੇ ਨਹੀਂ ਸੀ ਪਹੁੰਚੀ ਅਸੀਂ ਇਸ ਸੰਬੰਧੀ ਉਸ ਦੇ ਪਤੀ ਨੂੰ ਜਿਹੜੀ ਮਾਰਸੀ 'ਚ ਡੈਡ ਬਡੀ ਦਿਖਾ ਕੇ ਉਸਨੇ ਸਾਨੂੰ ਦੱਸਿਆ ਕਿ ਸਾਡੇ ਗਵੰਡ ਦੇ ਵਿੱਚ ਇੱਕ ਨਰਿੰਦਰ ਪਾਟਿਆ ਤੇ ਉਸਦੀ ਪਤਨੀ ਨਰਿੰਦਰ ਕੌਰ ਜਿਹੜੇ ਰਹਿੰਦੇ ਨੇ ਇਹਨਾਂ ਦੇ ਨਰਿੰਦਰ ਪਾਟਿਆਔਰ ਨਰਿੰਦਰ ਕੌਰ ਦੇ ਫਰੈਂਡ ਸਰਕਲ ਦੇ ਵਿੱਚ ਇੱਕ ਰਾਹੁਲ ਤੇ ਉਰੀ ਪ੍ਰੇਮਿਕਾ ਗੁਲਸ਼ਨ ਜੋ ਪਤੀ ਪਤਨੀ ਦੇ ਰੂਪ ਦੇ ਵਿੱਚ ਐਮਾ ਮੰਗੜ ਪਿੰਡ ਦੇ ਵਿੱਚ ਕਿਰਾਏ ਤੇ ਰਹਿ ਰਹੇ ਨੇ ਇਹਨਾਂ ਦੇ ਫਰੈਂਡ ਸਰਕਲਸ ਹਨ ਜਿਨ੍ਹਾਂ ਦੇ ਕਾਫੀ ਦੇਰ ਤੋਂ ਕੋਈ ਬੱਚਾ ਔਲਾਦ ਨਹੀਂ ਸੀ ਹੋਈ। ਤੋਂ ਇਹ ਜਿਹੜੇ ਨਰਿੰਦਰ ਪਾਟਿਆ ਔਰ ਨਰਿੰਦਰ ਕੌਰ ਜਸੀ ਇਹਨਾਂ ਦਾ ਜਿਹੜਾ ਬਿਲਕੁਲ ਗਵਾਂਢ ਦੇ ਵਿੱਚ ਮ੍ਰਿਤਕ ਸੁਨੀਤਾ ਜਿਹੜੀ ਰਹਿੰਦੀ ਸੀ ਸੁਨੀਤਾ ਦੇ ਪਹਿਲਾਂ ਦੋ ਬੱਚੇ ਸਨ ਅਤੇ ਇੱਕ 5 ਮਹੀਨੇ ਦਾ ਜਿਹੜਾ ਬੱਚਾ ਉਹਦੇ ਕੋਲ ਸੀ। ਇਹਨਾਂ ਨੇ ਉਸ ਨੂੰ ਇਹ ਬੱਚਾ ਜਿਹੜਾ ਰਾਹੁਲ ਤੇ ਗੁਲਸ਼ਨ ਨੂੰ ਅਡਾਪਟ ਕਰਨ ਵਾਸਤੇ ਪ੍ਰੈਸ਼ਰਾਈਜ਼ ਕੀਤਾ ਔਰ ਰਾਹੁਲ ਔਰ ਗੁਲਸ਼ਨ ਨੂੰ ਉਹਨਾਂ ਨਾਲ ਮਿਲਾਇਆ ਵੀ। ਔਰ ਪਰ ਜਿਹੜੀ ਮ੍ਰਿਤਕ ਸੀ ਸੁਨੀਤਾ ਉਹ ਬੱਚਾ ਦੇਣ ਵਾਸਤੇ ਨਹੀਂ ਮੰਨੀ ਮਿਤੀ 23 ਤਰੀਕ ਨੂੰ ਰਾਹੁਲ ਤੇ ਪਤਨੀ ਗੁਲਸ਼ਨ ਤੇ ਮ੍ਰਿਤਕ ਸੁਨੀਤਾ ਇਹ ਜਿਹੜਾ ਗगनका ਟਿੱਲਾ ਮੰਦਿਰ ਹੈ ਹਾਜੀਪੁਰ ਦੇ ਵਿੱਚ ਇਹ ਉੱਥੇ ਤਿੰਨੋ ਜਣੇ ਗਏ ਔਰ ਸੁਨੀਤਾ ਆਪਣਾ 5 ਮਹੀਨੇ ਦਾ ਜਿਹੜਾ ਬੱਚਾ ਵਾ ਉਹ ਵੀ ਨਾਲ ਲੈ ਗਈ ਸੀ ਮੰਦਿਰ ਚ ਪੰਚਨ ਤੋਂ ਬਾਅਦ ਰਾਹੁਲ ਨੇ ਜਿਹੜਾ ਬੱਚਾ ਸੁਨੀਤਾ ਕੋਲ ਖੋ ਕੇ ਆਪਣੀ ਪਤਨੀ ਗੁਲਸ਼ਨ ਨੂੰ ਦੇ ਦਿੱਤਾ ਤੇ ਗੁਲਸ਼ਨ ਉਸ ਤੋਂ ਬੱਚਾ ਲੈ ਕੇ ਚਲੀ ਗਈ। ਇਸ ਤੋਂ ਬਾਅਦ ਰਾਹੁਲ ਸੁਨੀਤਾ ਨੂੰ ਜਿਹੜਾ ਪਿਛਲੇ ਪਾਸੇ ਮੰਦਰ ਦੇ ਜੰਗਲ ਹੈ ਜੰਗਲ ਦੇ ਵਿੱਚ ਲੈ ਗਿਆ ਤੇ ਉੱਥੇ ਜਾ ਕੇ ਨੀਤਾ ਨੇ ਉਸ ਤੋਂ ਬੱਚਾ ਵਾਪਸ ਲੈਣ ਦੀ ਜ਼ਿੱਦ ਕੀਤੀ ਤੇ ਬਾਰ-ਬਾਰ ਉਹ ਕਹਿ ਰਹੀ ਸੀ ਕਿ ਮੇਰਾ ਬੱਚਾ ਵਾਪਸ ਕਰੋ। ਤਾਂ ਰਾਹੁਲ ਨੇ ਜਿਹੜਾ ਪੱਥਰ ਉਹਦੇ ਸਿਰ ਦੇ ਵਿੱਚ ਮਾਰਿਆ ਅਤੇ ਬਾਅਦ ਦੇ ਵਿੱਚ ਉਹਦੀ ਚੁੰਨੀ ਉਸਦੇ ਗਲ ਦੇ ਵਿੱਚ ਕੁੱਟ ਕੇ ਉਹਦਾ ਸਾਹ ਕੁੱਟ ਕੇ ਉਹਦਾ ਉਹਦਾ ਕਤਲ ਕਰ ਦਿੱਤਾ ਇਹ ਸਾਰਾ ਮਸਲਾ ਸ਼੍ਰੀ सुरेंद्र ਲਾਬਾ ਜੀ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਦੇ ਨੋਟਿਸ ਤੇ ਲਿਆਂ ਤੋਂ ਬਾਅਦ ਜਿਹੜਾ ਹੈ ਅਸੀਂ ਐਫਆਈਆਰ ਅੰਡਰ ਸੈਕਸ਼ਨ 302 365 ਔਰ 12बी ਦਰਜ ਹਸਤਲ ਕਰਕੇ ਤੇ ਆਪਣੀ ਜਿਹੜੀ ਤਫਤੀਸ਼ ਹੈ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮਤਾਬਕ ਸ਼ੁਰੂ ਕੀਤੀ ਔਰ ਇਸ ਦੇ ਵਿੱਚ ਐਸਆਈ ਪੰਕਜ ਕੁਮਾਰ ਐਸਟੀਓ ਹਾਜੀਪੁਰ ਔਰ ਹੋਰ ਵੀ ਕਾਫੀ ਟੀਮਾਂ ਬਣਾ ਕੇ ਅਸੀਂ ਦੋਸ਼ੀਆਂ ਦੀ ਜੜੀ ਭਾਲ ਵਾਸਤੇ ਜਿਹੜੀ ਰੇਡ ਕਰਨੇ ਸ਼ੁਰੂ ਕਰ ਦਿੱਤੇ ਤੇ ਅੱਜ ਹੀ ਸਾਧੂ ਇਹ ਪਤਾ ਲੱਗਾ ਕਿ ਚਾਰੋਂ ਦੋਸ਼ੀ ਜਿਹੜੇ ਨੇ ਇਹ ਬੱਚੇ ਸਮੇਤ ਕਿਤੇ ਸ਼ਹਿਰ ਤੋਂ ਬਾਹਰ ਜਾਣ ਦੀ ਕੋਦੇ ਵਿਉਂਤ ਬਣਾ ਰਹੇ ਨੇ ਅੱਜ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਔਰ ਜਿਹੜਾ ਬੱਚਾ ਹੈ ਲਖਸ਼ 5 ਮਹੀਨੇ ਦਾ ਉਹ ਅਸੀਂ ਗੁਲਸ਼ਨ ਦੇ ਕੋਲੋਂ ਰਿਕਵਰ ਕਰ ਲਿਆ ਇਹਨਾਂ ਚਾਰਾਂ ਦੋਸ਼ੀਆਂ ਦੀ ਅਸੀਂ ਮੁਕੱਦਮੇ ਵਿੱਚ ਗ੍ਰਿਫਤਾਰੀ ਕੀਤੀ ਹੈ ਬੱਚਾ ਜਿਹੜਾ ਹੈ ਉਹ ਵahan ਦੇ ਸਾਹਮਣੇ ਉਸ ਦੇ ਪਿਤਾ ਨਰਿੰਦਰ ਦੇ ਹਵਾਲੇ ਕੀਤਾ ਹੈ ਬਾਕੀ ਜਿਹੜੀ ਤਫਤੀਸ਼ ਹੈ ਉਹ ਜੇ ਅੱਗੇ ਚੱਲ ਰਹੀ ਹੈ ਸਰ ਜਿਹੜੇ ਮੁਜਰਰ ਥੜੇ ਇਹ ਪਹਿਲੇ ਵੀ ਮੁਕਦਮਾ ਚੱਲਦਾ ਸੀ ਇਹ ਤਫਤੀਸ਼ ਦਾ ਮੈਟਰ ਹੈ ਅਸੀਂ ਇਹਦੇ ਬਾਰੇ ਰਿਕਾਰਡ ਦੇਖ ਕੇ ਤੁਹਾਨੂੰ ਦੱਸ ਦਿਆਂਗੇ ਮਤੀ